ਸਾਡਾ ਇੱਕ ਭਰਾ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਮੈਂ ਨਹੀਂ ਕਹਿੰਦਾ ਸਾਨੂੰ ਛੱਡ ਕੇ ਚਲਾ ਗਿਆ ਮੈਂ ਕਹਾਂਗਾ ਸਿਸਟਮ ਨੇ ਉਹਦਾ ਮਾਰ ਕਰ ਦਿੱਤਾ ਸਿਸਟਮ ਦੇ ਧੱਕੇ ਸਾਡਾ ਭਰਾ ਚੜ ਗਿਆ ਮੈਂ ਨਹੀਂ ਕਹਿੰਦਾ ਉਹ ਉਹਦੇ ਦੀ ਤਾੜੀਆਂ ਬਜਾਉਂ ਜਾਂ ਮੇਰਾ ਉਹ ਜਿਗਰੀ ਯਾਰ ਸੀ ਪਰ ਉਹਦਾ ਜਿਹੜਾ ਐਕਸੀਡੈਂਟ ਹੈ ਉਹ ਆਵਾਰਾ ਪਸ਼ੂਆਂ ਕਰਕੇ ਹੋਇਆ ਇਹ ਗੱਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਉਹਦੇ ਗਾਣੇ ਗਾਉ ਕੋਈ ਪ੍ਰੋਬਲਮ ਨਹੀਂ ਬਹੁਤ ਸਾਰੇ ਉਹਦੇ دوست ਮਿੱਤਰ ਕਈ ਬਾਤਾਂ ਚ ਨਵੇਂ ਵੀ ਪੈਦਾ ਹੋ ਰਹੇ ਐ ਪਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਆ ਆਪਾਂ ਸਮਾਜ ਦੀ ਬੁਰਾਈ ਨੂੰ ਜਰੂਰ ਉਹ ਮੁੱਦਾ ਚੁੱਕੀਏ ਲੱਖ ਲਾਣ ਤਾਂ ਮੇਰੇ ਵਰਗੇ ਉਹਨਾਂ ਮੂਰਖਾਂ ਤੇ ਜਿਹੜੇ ਦੁੱਧ ਪੀ ਕੇ گاਵਾਂ ਨੂੰ ਸੜਕਾਂ ਤੇ ਛੱਡ ਦਿੰਦੇ ਐ ਲੱਖ ਲਾਣ ਤਾਂ ਉਹਨਾਂ ਤੇ ਜਿਹੜੇ ਘਰ ਚ ਬੱਚਾ ਹੋ ਜੇ ਉਹਦਾ ਸੁੱਖ ਮੰਗਦੇ ਆ ਘਰ ਚ ਮੋਢਾ ਹੋ ਜੇ ਜਦੋਂ ਬੱਚਾ ਹੋ ਜੇ ਉਹਨੂੰ ਸੜਕਾਂ ਤੇ ਛੱਡ ਦਿੰਦੇ ਆ ਤੇ ਲੱਖ ਲਾਣ ਤਾ ਉਹਨਾਂ ਸਰਕਾਰਾਂ ਦੇ ਜਿਹੜੇ ਸਾਡੇ ਤੋਂ ਟੋਲ ਟੈਕਸ ਰੋਡ ਟੈਕਸ ਕਾਊਸਸ ਟੈਕਸ ਸਾਰੀ ਤਰ੍ਹਾਂ ਦੇ ਟੈਕਸ ਲੈ ਲੈਂਦੇ ਆ ਪਰ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਕਰਦੇ ਸੋ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਜਰੂਰ ਸਮਾਜਿਕ ਮੁੱਦਿਆਂ ਦੀ ਗੱਲ ਜਰੂਰ ਕਰਿਆ ਕਰੋ ਬਹੁਤ ਸੌ ਮਿੱਤੀ ਮਾਰੇ ਵੀ ਨੀ ਚੱਕ ਮੇ ਕੋਈ ਠੋਕ पीढ़िया तो चलता इलाके तो पीढ़ियों साढ़ा एक भ्रा राजीर जलंधा सन छ इस दुनिया तो चला गया मैं नहीं कहता सू छ के चला गया मैं कह ਸਿਸਟਮ ਨੇ ਉਹਦਾ ਫਟਾ ਦਿੱਤਾ ਸਿਸਟਮ ਦੇ ਤੱਕੇ ਸਾਡਾ ਭਰਾ ਚੜ ਗਿਆ ਮੈਂ ਨਹੀਂ ਕਹਿੰਦਾ ਉਹ ਉਹਦੇ ਦੀ ਤਾੜੀਆਂ ਬਜਾਉਂ ਜਾਂ ਮੇਰਾ ਉਹ ਜਿਗਰੀ ਯਾਰ ਸੀ ਪਰ ਉਹਦਾ ਜਿਹੜਾ ਐਕਸੀਡੈਂਟ ਹੈ ਉਹ ਅਵਾਰਾ ਪਸ਼ੂਆਂ ਕਰਕੇ ਹੋਇਆ ਇਹ ਗੱਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਉਹਦੇ ਗਾਣੇ ਗਾਉ ਕੋਈ ਪ੍ਰੋਬਲਮ ਨਹੀਂ ਬਹੁਤ ਸਾਰੇ ਉਹਦੇ ਦੋਸਤ ਮਿੱਤਰ ਕਈ ਬਾਤਾਂ ਚ ਨਵੇਂ ਵੀ ਪੈਦਾ ਹੋ ਰਹੇ ਐ ਪਰ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਅੱਪਾ ਸਮਾਜ ਦੀ ਬੁਰਾਈ ਨੂੰ ਜਨੂਰ ਹੋ ਉਧਾ ਚੁੱਕੀਏ ਲੱਖ ਲਾਣ ਤਾਂ ਮੇਰੇ ਵਰਗੇ ਉਹਨਾਂ ਮੂਰਖਾਂ ਤੇ ਜਿਹੜੇ ਦੁੱਧ ਪੀ ਕੇ ਗਾਵਾਂ ਨੂੰ ਸੜਕਾਂ ਤੇ ਛੱਡ ਦਿੰਦੇ ਐ ਲੱਖ ਲਾਣ ਤਾਂ ਉਹਨਾਂ ਤੇ ਜਿਹੜੇ ਘਰ 'ਚ ਬੱਚਾ ਹੋ ਜੇ ਉਹਦਾ ਸੁੱਖ ਮੰਗਦੇ ਆ ਘਰ 'ਚ ਮੋਢਾ ਹੋ ਜੇ ਜਦੋਂ ਬੱਚਾ ਹੋ ਜੇ ਉਹਨੂੰ ਸੜਕਾਂ ਤੇ ਛੱਡ ਦਿੰਦੇ ਆ ਤੇ ਲੱਖ ਲਾਣ ਤਾਂ ਉਹਨਾਂ ਸਰਕਾਰਾਂ ਤੇ ਜਿਹੜੇ ਸਾਡੇ ਤੋਂ ਟੋਲ ਟੈਕਸ ਰੋਡ ਟੈਕਸ ਕਾਉਸਸ ਟੈਕਸ ਹੈ ਸਾਰੀ ਤਰ੍ਹਾਂ ਦੇ ਟੈਕਸ ਲੈ ਲੈਂਦੇ ਐ ਪਰ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਕਰਦੇ ਸੋ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਜਰੂਰ ਸਮਾਜਿਕ ਮੁੱਦਿਆਂ ਦੀ ਗੱਲ ਜਰੂਰ ਕਰਿਆ ਕਰੋ ਬਹੁਤ ਸਮਝਵਾਨ ਵੀ ਨੀ ਚੱਕਵੇਂ ਹੋਈ ਸਾਡਾ ਇੱਕ ਭਰਾ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਮੈਂ ਨਹੀਂ ਕਹਿੰਦਾ ਸਾਨੂੰ ਛੱਡ ਕੇ ਚਲਾ ਗਿਆ ਮੈਂ ਕਹਾਂਗਾ ਸਿਸਟਮ ਨੇ ਉਹਦਾ ਮਾਰ ਦਿੱਤਾ ਸਿਸਟਮ ਦੇ ਧੱਕੇ ਸਾਡਾ ਭਰਾ ਚੜ ਗਿਆ ਮੈਂ ਨਹੀਂ ਕਹਿੰਦਾ ਉਹਦੇ ਦੀ ਤਾੜੀਆਂ ਬਜਾਉਂ ਜਾਂ ਮੇਰਾ ਉਹ ਜਿਗਰੀ ਯਾਰ ਸੀ ਪਰ ਉਹਦਾ ਜਿਹੜਾ ਐਕਸੀਡੈਂਟ ਹੈ ਉਹ ਆਵਾਰਾ ਪਸ਼ੂਆਂ ਕਰਕੇ ਹੋਇਆ ਇਹ ਗੱਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਉਹਦੇ ਗਾਣੇ ਗਾਉ ਕੋਈ ਪ੍ਰੋਬਲਮ ਨਹੀਂ ਬਹੁਤ ਸਾਰੇ ਉਹਦੇ ਦੋਸਤ ਮਿੱਤਰ ਕਈ ਬਾਤਾਂ ਚ ਨਵੇਂ ਵੀ ਪੈਦਾ ਹੋ ਰਹੇ ਐ ਪਰ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਆਪਾਂ ਸਮਾਜ ਦੀ ਬੁਰਾਈ ਨੂੰ ਜ਼ਰੂਰ ਉਹ ਪੁੱਤਾ ਚੁੱਕੀਏ ਲੱਖ ਲਾਣ ਤਾਂ ਮੇਰੇ ਵਰਗੇ ਉਹਨਾਂ ਮੂਰਖਾਂ ਤੇ ਜਿਹੜੇ ਦੁੱਧ ਪੀ ਕੇ گاਵਾ ਨੂੰ ਸੜਕਾਂ ਤੇ ਛੱਡ ਦਿੰਦੇ ਐ ਲੱਖ ਲਾਣ ਤਾਂ ਉਹਨਾਂ ਤੇ ਜਿਹੜੇ ਘਰ ਚ ਵੱੱਛਾ ਹੋ ਜੇ ਉਹ ਤਾਂ ਸੁੱਖ ਮੰਗਦੇ ਆ ਘਰ ਚ ਮੋਢਾ ਹੋ ਜੇ ਜਦੋਂ ਬੱਚਾ ਹੋ ਜੇ ਉਹਨੂੰ ਸੜਕਾਂ ਤੇ ਛੱਡ ਦਿੰਦੇ ਆ ਤੇ ਲੱਖ ਲਾਣ ਤਾਂ ਉਹਨਾ ਸਰਕਾਰਾਂ ਦੇ ਜਿਹੜੇ ਸਾਡੇ